ਅਠਾਰਾਂ ਉੱਨੀ ਸਤੰਬਰ ਇੱਕ ਪੱਛਮੀ ਸਿਸਟਮ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਨੂੰ ਮੀਂਹ ਹਨੇਰੀ ਨਾਲ ਪ੍ਰਭਾਵਿਤ ਕਰ ਸਕਦਾ ਹੈਗਾ। ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਸਤਾਰਾਂ ਸਤੰਬਰ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਰਾਤ ਦੇ ਪੌਣੇ ਅੱਠ ਦੇ ਹੋਣ ਜਾ ਰਹੇ ਨੇ। ਗੱਲਬਾਤ ਪੱਛਮੀ ਸਿਸਟਮ ਦੀ ਦਸਤਕ ਨੂੰ ਲੈ ਕੇ ਕਰਦੇ ਹਾਂ। ਇੱਕ ਹਲਕੀ ਦਰਮਿਆਨੀ ਤੀਬਰਤਾ ਦਾ ਪੱਛਮੀ ਸਿਸਟਮ ਜਿਹੜਾ ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਦੇ ਬਹੁਤੇ ਇਲਾਕਿਆਂ ਨੂੰ ਅਠਾਰਾਂ ਉੱਨੀ ਸਤੰਬਰ ਦੇ ਦੌਰਾਨ ਹਲਕੇ ਦਰਮਿਆਨੀ ਮੀਂਹ ਤੇ ਕਿਤੇ ਕਿਤੇ ਭਾਰੀ ਮੀਂਹ ਨਾਲ ਪ੍ਰਭਾਵਿਤ ਕਰ ਸਕਦਾ ਹੈਗਾ। ਕਸ਼ਮੀਰ ਦੇ ਉੱਪਰਲੇ ਇਲਾਕਿਆਂ 'ਚ, ਉਚੇਰੇ ਇਲਾਕਿਆਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਦੌਰ ਵੀ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ। ਜੇ ਪੰਜਾਬ, ਹਰਿਆਣਾ ਜਾਂ ਉੱਤਰੀ ਰਾਜਸਥਾਨ ਦੀ ਗੱਲ ਕਰੀਏ, ਹਰਿਆਣਾ ਤੇ ਉੱਤਰੀ ਰਾਜਸਥਾਨ ਵਿੱਚ ਮੀਂਹ ਦੀ ਕਾਰਵਾਈ ਲਿਮਟਡ ਜਿਹੇ ਇਲਾਕਿਆਂ 'ਚ ਕਿਤੇ ਕਿਤੇ ਹੋ ਸਕਦੀ ਹੈਗੀ। ਹਨੂਮਾਨਗੜ੍ਹ, ਗੰਗਾਨਗਰ ਵੀ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਹਰਿਆਣੇ ਵਿੱਚ ਵੀ ਕਿਤੇ ਕਿਤੇ ਹੋ ਸਕਦਾ ਅਠਾਰਾਂ ਤੇ ਉੱਨੀ ਸਤੰਬਰ ਨੂੰ, ਖਾਸ ਕਰਕੇ ਉੱਨੀ ਸਤੰਬਰ ਨੂੰ ਜ਼ਿਆਦਾ ਏਰੀਆ 'ਚ ਸੰਭਾਵਨਾ ਰਹੂਗੀ ਕਿਤੇ ਕਿਤੇ ਕਾਰਵਾਈ ਵਾਲੀ। ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਕੁਝ ਕੁ ਇਲਾਕਿਆਂ 'ਚ ਸੱਠ ਸੱਤਰ ਫੀਸਦ ਇਲਾਕਿਆਂ 'ਚ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹੜੇ ਹਲਕੇ ਦਰਮਿਆਨੇ ਮੀਂਹ ਜਾਂ ਕਿਤੇ ਕਿਤੇ ਤਕੜੀ ਝੱਟ ਨੂੰ ਜਾਂ ਇੱਕਾ ਦੁੱਕਾ ਥਾਂ ਗੜੇਮਾਰੀ ਨੂੰ ਅੰਜਾਮ ਦੇ ਸਕਦੇ ਹੈਗੇ। ਅਠਾਰਾਂ ਉੱਨੀ ਸਤੰਬਰ ਇਹਨਾਂ ਦੋਨਾਂ ਦਿਨਾਂ ਚੋਂ ਕਿਸੇ ਇੱਕ ਦਿਨ ਕਾਰਵਾਈ ਵਾਪਰੂਗੀ, ਚਾਹੇ ਅਠਾਰਾਂ ਨੂੰ ਵਾਪਰ ਜੇ ਚਾਹੇ ਉੱਨੀ ਸਤੰਬਰ ਨੂੰ ਵਾਪਰ ਜੇ, ਪਰ ਸਾਡੇ ਵਾਲੇ ਪੱਖ ਤੋਂ ਇਹ ਜਾਪਦਾ ਵੀ ਅਠਾਰਾਂ ਨੂੰ ਕਿਤੇ ਕਿਤੇ ਹੋਊਗੀ ਕਾਰਵਾਈ ਤੇ ਉੱਨੀ ਸਤੰਬਰ ਨੂੰ ਬਹੁਤੇ ਇਲਾਕਿਆਂ 'ਚ, ਮਤਲਬ ਕਿ ਸੱਠ ਸੱਤਰ ਫੀਸਦ ਇਲਾਕਿਆਂ 'ਚ ਪੰਜਾਬ ਦੇ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਜਾਂ ਠੰਡੀ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈਗਾ। ਇਸੇ ਤਰ੍ਹਾਂ ਮਾਝੇ ਦੁਆਬੇ ਵਿੱਚ ਵੀ ਕਾਰਵਾਈ ਉੱਨੀ ਸਤੰਬਰ ਨੂੰ ਜ਼ਿਆਦਾ ਰਹਿ ਸਕਦੀ ਆ ਤੇ ਠੰਡੀ ਹਨੇਰੀ ਬਹੁਤੇ ਇਲਾਕਿਆਂ 'ਚ ਦੇਖਣ ਨੂੰ ਮਿਲੂਗੀ। ਮੀਂਹ ਦੀ ਕਾਰਵਾਈ ਲਿਮਟਡ ਇਲਾਕਿਆਂ 'ਚ ਹੋਊਗੀ ਤੇ ਨਾਲ ਲੱਗਦੇ ਮਾਲਵਾ ਬੈਲਟ ਦੇ ਵੀ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਵਾਲੇ ਬੱਦਲ ਬਣ ਸਕਦੇ ਆ, ਜਾਂ ਇੱਕਾ ਦੁੱਕਾ ਦਾ ਕਿਤੇ ਤਕੜੀ ਝੱਟ ਜਾਂ ਇੱਕਾ ਦੁੱਕਾ ਦਾ ਗੜੇਮਾਰੀ ਵਾਲੇ ਬੱਦਲ ਮਾਲਵਾ ਬੈਲਟ ਵਿੱਚ ਤੇ ਪੁਆਧ ਇਲਾਕੇ ਵਿੱਚ ਵੀ ਬਣ ਸਕਦੇ। ਪੁਆਧ ਇਲਾਕੇ ਵਿੱਚ ਵੀ ਜਿਹੜੀ ਮੀਂਹ ਦੀ ਸੰਭਾਵਨਾ ਰਹੂਗੀ, ਪਰ ਕਾਰਵਾਈ ਲਿਮਟਡ ਇਲਾਕਿਆਂ 'ਚ ਹੋਊ, ਸਾਰੇ ਇਲਾਕਿਆਂ 'ਚ ਵਾਢੇ ਲਾ ਮੀਂਹ ਨਹੀਂ ਪਊਗਾ, ਇਹ ਅਸੀਂ ਕਲੀਅਰ ਕੱਟ ਕਹਿ ਰਹੇ ਹੈਗੇ। ਪੱਛਮੀ ਸਿਸਟਮ ਬਹੁਤਾ ਤਕੜਾ ਨਹੀਂ ਹੈਗਾ, ਪਰ ਫਿਰ ਵੀ ਪੱਛਮੀ ਸਿਸਟਮ ਲੰਮੇ ਵਕਫੇ ਬਾਅਦ ਆ ਰਿਹਾ, ਉਹਦਾ ਕਰਕੇ ਕਾਰਵਾਈ ਟੁੱਟਵੀਂ ਜਿਹੀ ਕਈ ਇਲਾਕਿਆਂ 'ਚ ਹੋ ਸਕਦੀ ਆ, ਵਾਢੇ ਲਾ ਸਾਰੇ ਇਲਾਕਿਆਂ 'ਚ ਮੀਂਹ ਨਹੀਂ ਪਊਗਾ। ਸੋ ਦਿਨ ਦੇ ਪਾਰੇ ਵਿੱਚ ਜੋ ਠੰਡੀ ਹਨੇਰੀ ਦੇਖਣ ਨੂੰ ਮਿਲੂਗੀ, ਦਿਨ ਦੇ ਪਾਰੇ ਵਿੱਚ ਹਲਕੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈਗੀ, ਕਿਉਂਕਿ ਇੱਕ ਲੱਗ ਰਿਹਾ ਵੀ ਇੱਕ ਕੋਲਡ ਫਰੰਟ ਜਿਹੜਾ ਲਹਿੰਦੇ ਪੰਜਾਬ ਵਾਲੀ ਸਾਈਡ ਤੋਂ ਠੰਡੀ ਹਨੇਰੀ ਚੱਲ ਕੇ ਪੰਜਾਬ ਦੇ ਬਹੁਤੇ ਖੇਤਰਾਂ ਨੂੰ ਪਾਰ ਕਰ ਸਕਦੀ ਆ। ਜਦੋਂ ਠੰਡੀ ਹਨੇਰੀ ਬਹੁਤੇ ਖੇਤਰਾਂ ਨੂੰ ਪਾਰ ਕਰੂਗੀ ਤਾਂ ਨਾਲ ਬੱਦਲਵਾਈ ਵੀ ਹੋਊਗੀ, ਜਿੱਥੇ ਕਿਤੇ ਉਹ ਬੱਦਲਵਾਈ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਦੇ ਸਕਦੀ ਹੈ। ਜੇ ਠੰਡੀ ਹਨੇਰੀ ਵਾਲਾ ਬੱਦਲ ਨਾ ਬਣਿਆ ਤਾਂ ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ 'ਚ ਥੋੜ੍ਹੇ ਬਹੁਤ ਖੇਤਰਾਂ 'ਚ ਕਿਤੇ ਤਕੜੀ ਝੱਟ ਵਾਲੇ ਬੱਦਲ ਬਣ ਸਕਦੇ ਆ। ਹਾਲ ਫਿਲਹਾਲ ਮੋਟੀ ਕਹਾਣੀ ਇਹ ਹੈਗੀ ਕਿ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਪੰਜਾਹ ਸੱਠ ਫੀਸਦ ਇਲਾਕਿਆਂ ਵਿੱਚ ਹੋ ਸਕਦੀ ਹੈ, ਇੱਕਾ ਦੁੱਕਾ ਦਾ ਕਿਤੇ ਤਕੜੀ ਝੱਟ ਜਾਂ ਕਿਤੇ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜ਼ਮੀਨੀ ਪੱਧਰ ਤੇ ਪੁਰੇ ਦੀ ਹਵਾ ਵਾਪਸੀ ਕਰੂਗੀ ਤੇ ਅਗਲੇ ਚੌਵੀ ਅਠਤਾਲੀ ਘੰਟਿਆਂ ਦੌਰਾਨ ਤੇ ਉੱਪਰ ਲੈਵਲ ਤੇ ਪੰਜ ਕਿਲੋਮੀਟਰ ਦੀ ਹਾਈਟ ਤੇ ਠੰਡੀਆਂ ਪੱਛਮੀ ਪੱਛਮੀ ਸਿਸਟਮ ਦੀਆਂ ਹਵਾਵਾਂ ਐਂਟਰੀ ਮਾਰਨਗੀਆਂ, ਜਿਹਦਾ ਕਰਕੇ ਗਰਮ ਤੇ ਠੰਡੀਆਂ ਹਵਾਵਾਂ ਸਦਕਾ ਹਲਕੇ ਦਰਮਿਆਨੇ ਮੀਂਹ ਤੇ ਇੱਕਾ ਦੁੱਕਾ ਦਾ ਗੜੇਮਾਰੀ ਦੇ ਆਸਾਰ ਬਣ ਸਕਦੇ ਹੈਗੇ।